ਭਾਜੀ ਰਹਿਣ ਦੋ, ਭਾਜੀ ਰਹਿਣ ਦੋ, ਰਹਿਣ ਦੋ, ਭਾਜੀ ਨਾ ਮਾਰੋ, ਕੱਲਾ ਕੱਲਾ। ਭਾਜੀ ਨਾ, ਭਾਜੀ, ਭਾਜੀ ਨਾ, ਭਾਜੀ ਨਾ, ਭਾਜੀ ਨਾ, ਰਹਿਣ ਦੋ ਭਾਜੀ। ਨਹੀਂ ਪਾਉਂਦਾ ਕੱਲੇ ਕੱਲੇ। ਨਾ ਭਾਜੀ, ਭਾਜੀ ਕੱਲਾ ਕੱਲਾ ਹੈਗਾ, ਮਾਰੋ ਭਾਜੀ, ਰਹਿਣ ਦੋ ਭਾਜੀ, ਕੱਲਾ ਕੱਲਾ ਹੈਗਾ। ਨਾ ਮਾਰ ਪਿਆਰ ਨਾਲ ਹੈਗਾ ਜਿਹੜਾ ਕੱਲਾ ਕੱਲਾ ਹੈਗਾ।
ਜਨਾਨੀਆਂ ਨੂੰ ਵੀ ਤੁਸੀਂ ਕੁੱਟੀ ਜਾਂਦੇ ਹੋ, ਗੱਲ ਆ ਕੋਈ?
ਮੈਡਮ ਨੂੰ ਲੈ ਜਾ, ਮੈਡਮ ਨੂੰ ਲੈ ਜਾ। ਸਰ ਨੂੰ ਕੱਢ ਦੇ, ਸਰ ਨੂੰ ਕੱਢ ਦੇ, ਸਰ ਨੂੰ ਕੱਢ ਦੇ। ਮੈਡਮ, ਉੱਥੇ ਲੋਕੇਸ਼ਨ ਲਾਤੀ ਸਾਡੀ ਪਾਰਕ ਦੇ ਵਿੱਚ ਤੇ ਉਹਨਾਂ ਨੇ ਪਾਰਕ ਸਾਨੂੰ ਲਾ ਨਹੀਂ ਦਿੱਤੀ ਤੇ ਸਾਡੇ ਸਰ ਨੂੰ ਪੈ ਗਏ, ਸਾਰੇ ਪੈ ਗਏ ਮਾਰ, ਪਤਾ ਨਹੀਂ ਕਿਹੜੇ ਹੀ ਕੌਣ ਸਰ ਸੀ। ਆਹ ਐਨਕ ਵਾਲੇ ਲਾਲ ਆਹ ਜਿਨ੍ਹਾਂ ਨੇ ਐਨਕ ਲਾਈ ਦੀ ਹੈ। ਹਾਂਜੀ, ਪਤਾ ਨਹੀਂ ਮਾਰਨ ਪੈ ਗਏ, ਲੇਡੀਜ਼ ਦੇ ਹੱਥ ਚੱਕੇ ਸਾਡੀ ਮੈਡਮ ਦੇ, ਮੈਡਮ ਦੇ ਹੱਥ ਚੱਕਣ ਲੱਗ ਗਏ ਸੀ। ਦੀਦੀ, ਦੀਦੀ, ਪਾਣੀ ਦੇ, ਇੱਕ ਗਲਾਸ ਪਾਣੀ ਦੇ, ਮੈਡਮ ਨੂੰ ਪਿਲਾਣਾ।
ਛੋਟੀ ਵਾਰੀ ਮੇਰੇ ਲੱਗੀ ਇੱਥੇ।
ਉਹਨਾਂ ਨੇ ਚਾਲੂ ਕੀਤੇ ਬੱਟੇ।
ਪਤਾ ਕਿ ਏਦਾਂ ਚੰਗਾ ਨਹੀਂ ਲੱਗਦਾ ਹੈਗਾ।
ਹਾਂਜੀ।
ਅਸੀਂ ਤੇ
ਅਸੀਂ ਵੀ ਮਜਬੂਰੀਆਂ ਨੂੰ ਧੱਕੇ ਖਾਂਦੇ ਆ।
ਮੈਂ ਵੀ ਜਾਣਾ, ਮੈਂ ਵੀ ਜਾਣਾ, ਮੈਂ ਵੀ ਜਾਣਾ। ਮੇਰਾ ਬੈਗ ਚੱਕ ਲਿਆ ਮੈਂ, ਕਿੱਟ ਚੱਕ ਲਿਆ ਮੈਂ। ਆਈ ਆਈ, ਬਾਹਰ ਖੜੋ ਇੱਧਰ, ਮੈਂ ਆਈ। ਮੇਰੀ ਵਰਦੀ ਤੁਹਾਡੇ ਤੇ ਨਾ, ਮੈਂ ਆਈ ਬੈਗ ਚੱਕ ਕੇ ਲੈ ਕੇ। ਮੈਂ ਕਰਦੀ ਹਾਂ। ਚੁੱਪ ਰੇ।
ਆਪਣੇ ਸਟ੍ਰੋਕ ਪਾ ਲੈ, ਸਟ੍ਰੋਕ ਪਾ ਲੈ।
ਸਾਰੇ ਮੁੰਡਿਆਂ ਨੂੰ ਬੁਲਾ ਲਓ। ਸਟੋਕ ਪਾ ਲਓ, ਛੇਤੀ ਬੁਲਾ ਕੇ ਬੁਲਾਓ। ਆ ਜਾਓ, ਆ ਜਾਓ, ਸਰ ਨੂੰ ਨਾ ਪੈ ਜਾਵੇ। ਵਰਦੀ ਫੜੋ ਮੇਰੀ।
ਉਹਨਾਂ ਦੇ ਗੋਲੀਆਂ ਚਲਾਉਣਾ। ਮੈਂ ਐਸਐਚਓ ਸਾਹਿਬ ਨੂੰ, ਤੁਹਾਡੇ ਉਹ ਸਾਹਿਬ ਆਏ ਸੀ, ਉਹਨਾਂ ਨੂੰ ਵੀ, ਤੁਹਾਨੂੰ ਵੀ, ਹੱਲੇ ਤੱਕ ਉਹ ਰਿਵਾਲਵਰ ਲੈ ਕੇ ਉਹਨੂੰ ਕਿਉਂ ਨਹੀਂ ਜ਼ਬਤ ਕੀਤਾ ਗਿਆ ਉਹਦੀ?
ਯਾਰ, ਇੱਕ ਮਿੰਟ, ਮੇਰੀ ਸੁਣੋ ਗੱਲ। ਦੋ ਗੱਲਾਂ ਨੇ। ਆਪਾਂ ਲੈ ਲਿਆ, ਆਪਾਂ ਕਾਰਵਾਈ ਤਸਦੀਕ ਹੋ ਜਾਊਗਾ, ਠੀਕ ਹੈ? ਰਿਵਾਲਵਰ ਸਾਰਾ ਕੁਝ ਹੋ ਜਾਏਗਾ। ਜੋ ਤੁਹਾਨੂੰ ਮੇਰੇ ਕੋਲ ਪ੍ਰੈਸ ਦੇ ਸਾਹਮਣੇ ਹੀ ਬਿਆਨ ਦੇਣਾ, ਕੋਈ ਉਹਲੇ ਥੋੜਾ ਦੇਣਾ। ਇਹ ਤੁਹਾਡੀ ਐਪਲੀਕੇਸ਼ਨ ਲੈ ਲਈ, ਨੰਬਰ ਲਾ ਕੇ ਤੁਹਾਨੂੰ ਦੇ ਦਿੰਦੇ।
ਹਾਂ, ਡੈਰੀ ਨੰਬਰ।
ਸਵੇਰਾ ਦੀ ਗੱਲ, ਸਵੇਰਾ ਦੇ 11 ਵਜੇ ਦੀ ਗੱਲਬਾਤ ਹੀ ਹੋਣ ਦੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਆ।
ਕਿ ਸਾਡੀ ਜਾਤ ਨੂੰ ਇਹਨਾਂ ਨੇ ਨੀਵਾਂ ਕਿੱਦਾਂ ਕਿਹਾ ਵੇ।
ਸਾਡੀ ਜਾਤ ਨੂੰ ਕਿਉਂ ਨੂੰ ਲਿਆ ਇਹਨਾਂ ਨੇ?
ਸਰ, ਸਾਨੂੰ ਦੋ ਜਣੇ ਅੰਦਰ ਜਾ ਲੈਣ।
ਲਗਾ ਜਿਹਦੇ ਵਿੱਚੋਂ ਤੇਰੇ ਕੋਲ ਲਗਾ ਵਾ, ਜਿਹੜੇ ਕੁੜੀਆਂ ਨੂੰ ਮਾਰਦੇ ਪਏ ਆ?
ਮੇਰੇ ਕੋਲ ਹੀ ਸਰ।
ਹਾਂਜੀ, ਸਾਰੀ ਟੀਮ ਕੋਲ ਆ, ਸਾਰੀ ਟੀਮ ਕੋਲ।
ਕਿਹੜੇ ਕੋਲ ਲਗਾ ਸੀ? ਉਹ ਦਿਓ ਨਾ, ਜਿਹੜੇ ਕੁੜੀਆਂ ਨੂੰ ਮਾਰਦੇ ਪਏ ਨਾ ਠਾ ਠਾ ਕਰਕੇ।
ਆਪਣਾ ਨੰਬਰ ਦੋ।
ਨੀਵੀਂ ਜਾਤ ਨੂੰ ਗਾਲੀ ਦੇਣ ਡਿਆ ਨਾ ਇਹ ਰਿਜ਼ਕ ਆਪਣੇ ਜਿੱਦਾਂ ਵੀ ਕਰਦੇ ਹੱਥੀਂ ਕਰਦੇ, ਮਿਹਨਤ ਕਰਕੇ ਖਾਂਦੇ ਆ।
ਆ ਪਾਣੀ ਕਿੰਨੇ ਵਾਪਸ ਪਾਣੀ ਨਹੀਂ ਹੈਗਾ।
ਉਹ ਸਾਨੂੰ ਕਹਿੰਦੇ ਕਿ ਇੱਥੇ ਪਾਰਕ 'ਚ ਨਹੀਂ ਬਹਿਣਾ।
ਸਰ ਕਹਿੰਦੇ ਆ ਕਿ ਸਾਡੀ ਇੱਥੇ ਪਾਰਕ ਦੇ ਵਿੱਚ ਨਹੀਂ ਬਹਿ ਸਕਦੇ ਤੁਸੀਂ, ਇੱਥੇ ਗੰਦੀਆਂ ਮੰਦੀਆਂ ਗਾਲਾਂ ਕੱਢੀਆਂ ਗਈਆਂ ਨੇ। ਸਰ, ਉਹਨਾਂ ਨੇ ਕਿਹਾ ਨਾ, ਉਹਨਾਂ ਨੇ ਕਿਹਾ ਨਾ। ਅਸੀਂ ਉਸ
ਕੰਮ ਨਾ ਕਰੋ, ਕੰਮ ਨਾ।
ਸਰ, ਮੈਂ ਜਾਤੀ ਸੂਚਕ
ਕੌਰ ਸਰ ਜੀ।
ਸਿੰਦਰ ਜੀ, ਕੀ ਹੋਇਆ ਕੀ ਸੀ?
ਸਰ ਜੀ, ਸਾਡਾ ਕੰਮ ਹੈਗਾ ਡੋਰ ਟੂ ਡੋਰ। ਸਾਡੇ ਪਾਰਕ 'ਚ ਪਹਿਲੀ ਫੋਟੋ ਹੁੰਦੀ ਏ।
ਨੀਵੀਂ ਜਾਤ ਤੱਕ ਨੂੰ
ਸਰ ਜੀ, ਅਸੀਂ ਨਾ ਆਪਣੀ ਪਾਰਕ ਵਿੱਚ ਕੰਮ ਕਰ ਰਹੇ ਸੀ, 10 ਕੁੜੀਆਂ ਦਾ ਸਟਾਕ ਲਗਾ ਕੇ ਅਸੀਂ ਕੰਮ ਕਰਦੇ ਪਏ ਸੀ। ਉਦੋਂ ਬੱਗਾ ਜੀ ਆ ਕੇ ਕਹਿੰਦੇ, ਇਸ ਪਾਰਕ ਦੇ ਵਿੱਚ ਜਾਓ, ਪਾਰਕ ਮੇਰੀ ਹੈ। ਅਸੀਂ ਕਿਹਾ ਠੀਕ ਹੈ ਸਰ ਜੀ, ਅਸੀਂ ਚਲੇ ਜਾਂਦੇ ਹਾਂ। ਅਸੀਂ ਬਾਹਰ ਸੜਕ ਤੇ ਸਟਾਕ ਲਗਾ ਲਿਆ ਤੇ ਸਰ ਜੀ ਆ ਕੇ ਸਾਨੂੰ ਕਹਿੰਦੇ, ਇਸ ਮੁਹੱਲੇ 'ਚੋਂ ਵੀ ਤੁਸੀਂ ਨਿਕਲ ਜਾਣਾ। ਸਾਡੀ ਮੈਡਮ ਨੂੰ ਬਹੁਤ ਮਾਰਿਆ ਔਰ ਲੜਕੀਆਂ ਨੂੰ ਵੀ ਬਹੁਤ ਮਾਰਿਆ। ਨਾਲੇ ਗੱਲ ਸਰ ਜੀ ਕਹਿੰਦੇ, ਤੁਸੀਂ ਇਹ ਪਾਰਕ ਵਿੱਚ ਨਹੀਂ ਬਹਿਣਾ, ਪਾਰਕ ਸਾਡੀ ਹੈ।
ਕੀ ਕਾਰਨ ਕੀ ਹੈ ਜੀ? ਕੀ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ ਜੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਔਰ ਜਿਹੜੇ ਗੁਨਾਹਗਾਰ ਆ ਉਹਨਾਂ ਨੂੰ ਉਧਰੋਂ ਦੀ ਕੱਢ ਦਿੱਤਾ ਹੋਇਆ ਵਾ।
ਕੋਈ ਹਵਾ ਫਾਇਰ ਵੀ ਕੀਤਾ ਕੋਈ?
ਹਾਂਜੀ ਸਰ, ਤਿੰਨ ਹਵਾਈ ਫਾਇਰ ਕੀਤੇ ਔਰ ਇੱਕ ਲੜਕੀ ਦੇ ਕੰਨ ਪੱਟੀ ਤੇ ਗਨ ਰੱਖੀ ਆ।
ਇੱਕ ਲੜਕੀ ਦੇ ਸਰ, ਇਹ ਲੜਕੀ ਜੇ ਜਿਨ੍ਹਾਂ ਦੇ ਕੰਨ ਦੇ ਵਿੱਚ ਰੱਖੀ ਹੈ, ਇਹ ਲੜਕੀ ਦੇ ਕੰਨ ਦੇ ਉੱਤੇ ਰੱਖੀ ਹੈ।
ਸਰ, ਲੜਕੀ ਦੇ ਕੰਨ ਪੱਟੀ ਤੇ ਗਨ ਰੱਖੀ ਉਹਨਾਂ ਨੇ।
ਹੁਣ ਤੁਸੀਂ ਕੀ ਕਾਰਵਾਈ ਕਰਨਾ ਚਾਹੁੰਦੇ ਹੋ?
ਸਰ ਜੀ, ਅਸੀਂ ਕਹਿੰਦੇ ਇਹਨਾਂ ਤੇ ਪਰਚਾ ਹੋਵੇ।
ਸਰ, ਉਹ ਬੰਦਾ ਬਾਹਰ ਲਿਆਇਆ ਜਾਵੇ।
ਚਲਾਈ ਗਈ ਹੈ, ਕੀ ਕਾਰਨ ਕੀ? ਉਹਦੀ ਵੀਡੀਓ ਵੀ ਆਈ ਹੈ ਸਾਹਮਣੇ।
ਦੇਖੋ, ਸਾਡੇ ਕੋਲ ਹੁਣ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਆ। ਅਸੀਂ ਐਪਲੀਕੇਸ਼ਨ ਜਿਹੜੀ ਆ ਵੈਰੀਫਾਈ ਕਰਕੇ ਜੋ ਵੀ ਕਿਸੇ ਦਾ ਕਾਨੂੰਨੀ ਪੱਖ ਬਣਦਾ, ਉਹ ਕਾਰਵਾਈ ਅਮਲ ਚ ਲਿਆਂਦੀ।
ਸਰ, ਇਹਨਾਂ ਨੇ ਵੀਡੀਓ ਵੀ ਦਿੱਤੀ ਹੈ ਜੀ, ਹਵਾ ਫਾਇਰ ਕੀਤੇ ਆ।
ਦੇਖੋ ਜੀ, ਜੋ ਵੀ ਹੋਏਗਾ, ਜੋ ਉਹ ਬਰਾਮਦ ਕਰਾਂਗੇ, ਕਾਰਵਾਈ ਕਰਾਂਗੇ। ਜੇ ਕਿਸੇ ਨੂੰ ਵੀ ਸਾਡੇ ਕੋਲ ਅਜੇ ਤੱਕ ਵੀਡੀਓ ਨਹੀਂ ਆਈ, ਤੁਸੀਂ ਸਾਨੂੰ ਦੱਸਿਆ, ਤੁਹਾਡੇ ਕੋਲ ਹੈਗੀ, ਤੁਸੀਂ ਸਾਨੂੰ ਮੁਹੱਈਆ ਕਰਾ ਦਿਓ, ਨਹੀਂ ਤਾਂ ਅਸੀਂ ਆਪ ਜਾ ਕੇ ਉੱਥੇ ਸਾਰੇ ਕੈਮਰੇ ਚੈੱਕ ਕਰ ਲੈਣੇ ਆ। ਅਸੀਂ ਕਿਸੇ ਨੂੰ ਵੀ ਇਹਦੇ 'ਚ ਬਖਸ਼ਿਆ ਨਹੀਂ ਜਾਣਾ।
ਸਰ, ਐਸਸੀ ਕੋਟਾ ਵੀ
ਜਿਹੜਾ ਵੀ ਉਹਦੇ ਖਿਲਾਫ।
ਸਰ, ਇੱਕ 11:30 ਦਾ ਇਹਨਾਂ ਦਾ ਇੱਥੇ ਧਰਨਾ ਚੱਲਦਾ ਸੀ ਤੇ ਹੁਣ ਤੁਸੀਂ ਆਏ ਹੋ, ਪਹਿਲ ਕੀਤੀ ਹੈ। ਈਵਨ ਇਹਨਾਂ ਨੂੰ ਥਾਣੇ ਦੇ ਅੰਦਰ ਨਹੀਂ ਜਾਣ ਦੇ ਰਹੇ, ਬਾਹਰ ਹੀ ਐਪਲੀਕੇਸ਼ਨ ਫੜ ਲਈ। ਚਲੋ ਦੋ ਲੇਡੀਜ਼ ਨੂੰ ਅੰਦਰ ਜਾਣ ਦਿੰਦੇ, ਕਿਉਂਕਿ ਥਾਣੇ ਦੇ ਅੰਦਰ ਆਉਣਾ ਤੇ ਸਾਰਿਆਂ ਦਾ ਹੱਕ ਹੈ ਨਾ ਵੀ ਉਹ ਜਾ ਸਕਦਾ, ਆਪਣੀ ਕੰਪਲੇਂਟ ਦੇ ਸਕਦਾ।
ਇਹਨਾਂ ਨੂੰ ਅੰਦਰ ਬੁਲਾ ਕੇ ਸਾਰੀ ਗੱਲ ਸੁਣੀ ਆ, ਤਾਂ ਹੀ ਐਪਲੀਕੇਸ਼ਨ ਲਿਖਵਾ ਕੇ ਉਹਨਾਂ ਦੀ ਐਪਲੀਕੇਸ਼ਨ ਲਿਖਣ ਤੋਂ ਬਾਅਦ ਹੀ ਉਹਨਾਂ ਨੇ ਕਿਹਾ ਵਾ ਕਿ ਐਪਲੀਕੇਸ਼ਨ ਤੁਸੀਂ ਬਾਹਰ ਪ੍ਰੈਸ ਦੇ ਸਾਹਮਣੇ ਆ ਕੇ ਲਓ।
ਓਕੇ ਜੀ, ਠੀਕ ਹੈ
ਅਸੀਂ ਤਾਂ ਬਾਹਰ ਆਏ ਆ, ਨਹੀਂ ਤਾਂ ਉਹਨਾਂ ਨੂੰ ਅਸੀਂ ਵੇਖੋ ਸਾਡੇ ਸਤਿਕਾਰ ਹੈ, ਸਾਰੇ ਅੰਦਰ ਹੀ ਆ, ਸਵੇਰੇ ਆਉਣ ਜਾਣ ਡਏ।
ਜੀ। ਸਰ, ਇਹ ਕਿੰਨੇ ਪਰਸਨ ਦੇ ਖਿਲਾਫ ਦਿੱਤੀ ਹੈ ਜੀ ਇਹਨਾਂ ਨੇ ਜਿਹੜੀ ਕੰਪਲੇਂਟ ਦਿੱਤੀ ਹੈ?
ਹਾਂਜੀ,
ਸਰ, ਕਿੰਨੇ ਪਰਸਨ ਦੇ ਖਿਲਾਫ ਦਿੱਤੀ?
ਉਹ ਅਸੀਂ ਦੇਖ ਲਏ, ਜਿੰਨਿਆਂ ਦੇ ਹੋਊਗਾ ਸਾਰਿਆਂ ਦੇ ਖਿਲਾਫ ਕਾਰਵਾਈ ਹੋ ਜਾਏਗੀ।
ਅੰਦਰ ਆਇਆ ਸ਼ਰਾਧਾਂ ਚਣੇ ਵਾਲੇ ਬਾਗ ਅੰਦਰ ਆ। ਅਸੀਂ ਅੱਜ ਪਹਿਲੋਂ ਫੈਸਲੇ ਮੁਤਾਬਕ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਸਾਰੇ ਦੇਸ਼ ਦੇ ਲੋਕਾਂ ਵੱਲੋਂ, ਕਿਸਾਨ ਮਜ਼ਦੂਰ ਲਹਿਰ ਵੱਲੋਂ, ਪੰਜਾਬੀਆਂ ਵੱਲੋਂ, ਪੰਥ ਵੱਲੋਂ, ਸਾਰਿਆਂ ਵੱਲੋਂ ਅਰਦਾਸ ਬੇਨਤੀ ਕੀਤੀ ਅਕਾਲ ਤਖਤ ਸਾਹਿਬ ਕਿ ਸਤਿਗੁਰ ਸੱਚੇ ਪਾਤਸ਼ਾਹ ਤੇਰਾ ਓਟ ਆਸਰਾ ਲੈ ਕੇ। ਪਹਿਲੋਂ ਸਾਡਾ ਜਥਾ 27 ਨੂੰ ਇੱਥੋਂ ਰਵਾਨਾ ਹੋਇਆ ਸੀ ਗੋਲਡਨ ਗੇਟ ਤੋਂ ਤੇ ਉਹ ਕੁੰਡਲੀ ਬਾਰਡਰ ਜਾ ਕੇ ਪਹੁੰਚਾ ਵਾ। ਦੂਸਰਾ ਜਥਾ ਅੱਜ ਅਸੀਂ ਰਵਾਨਾ ਕਰ ਰਹੇ ਹਾਂ ਤੇ ਇਸ ਕਰਕੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਅਰਦਾਸ ਕਰਕੇ ਚੱਲ ਰਹੇ ਹਾਂ। ਇਹ ਤੋਂ ਗਾਹਾਂ ਗੋਲਡਨ ਗੇਟ ਤੋਂ ਅਸੀਂ ਜਿਹੜਾ ਜਥਾ ਵਾ ਉਹ ਦਿੱਲੀ ਵੱਲ ਨੂੰ ਰਵਾਨਾ ਕਰਾਂਗੇ। ਗਾਹਾਂ ਜਾ ਕੇ ਬਿਆਸ ਪੁਲ ਤੋਂ ਵੱਡਾ ਜਥਾ ਜਿਹੜਾ ਮਾਝੇ ਦਾ ਵਾ, ਇਹਦੇ ਵਿੱਚ ਕਹਿ ਲਓ ਜਿਹੜੇ ਸਾਡੇ ਗੁਰਦਾਸਪੁਰ ਦੇ, ਅੰਮ੍ਰਿਤਸਰ ਦੇ, ਤਰਨਤਾਰਨ ਦੇ ਹਜੇ ਡਿਊਟੀ ਨਹੀਂ ਸੀ ਲਾਈ, ਵਲੰਟਰੀ ਸੈਂਕੜੇ ਵਹੀਕਲਾਂ ਤੇ ਜਿਹੜੇ ਲੋਕ ਰਵਾਨਾ ਹੋ ਰਹੇ ਆ। ਇਹ ਤੋਂ ਗਾਹਾਂ ਫਿਰੋਜ਼ਪੁਰ, ਫਾਜ਼ਿਲਕਾ, ਜਲੰਧਰ, ਮੋਗਾ, ਉਹ ਜਥਾ ਸਾਨੂੰ ਜਿਹੜਾ ਵਾ ਦੁਰਾਹੇ ਲਾਗੇ ਆ ਕੇ ਮਿਲੂਗਾ। ਤੇ ਇਹ ਤੁਸੀਂ ਵੇਖੋ ਕਿ ਹਜ਼ਾਰਾਂ ਵਹੀਕਲਾਂ ਦਾ ਜਥਾ ਜਿਹੜਾ ਵਾ, 50,000 ਦੇ ਨੇੜੇ ਤੇੜੇ ਕਿਸਾਨ ਮਜ਼ਦੂਰਾਂ ਦੀ ਗਿਣਤੀ ਜਿਹੜੀ ਆ। ਅੱਜ ਹੀ ਅਸੀਂ ਸਿੰਘੂ ਬਾਰਡਰ ਜਿਹੜਾ ਵਾ ਪੰਜਾਬ ਦਾ, ਸ਼ੰਭੂ ਬਾਰਡਰ ਪੰਜਾਬ ਦਾ ਕ੍ਰਾਸ ਕਰਾਂਗੇ। ਪਿੱਪਲੀ ਦੇ ਲਾਗੇ ਸ਼ਾਹਬਾਜ਼ ਮਾਰਕੰਡਾ ਏਰੀਆ ਵਾ ਜਿੱਥੇ ਰਾਤ ਸਟੇ ਕਰਾਂਗੇ। ਮੈਨੂੰ ਲੱਗਦਾ ਰਾਤ 10-11 ਸਾਨੂੰ ਜਾਂਦਿਆਂ ਵੱਜਣਗੇ। ਉਦੋਂ ਗਾਹਾਂ ਅਗਲੇ ਦਿਨ ਜਿਹੜਾ ਵਾ ਅਸੀਂ ਦਿੱਲੀ ਵੱਲ ਨੂੰ ਕੂਚ ਕਰਾਂਗੇ।
ਪ੍ਰਧੇਸ਼ ਸਾਹਿਬ, ਕਿਸਾਨਾਂ ਵਾਸਤੇ ਤੇ ਅਰਦਾਸ ਕੀਤੀ ਹੈ ਕਿ ਆ ਦੇਸ਼ ਦੇ ਪ੍ਰਧਾਨ ਮੰਤਰੀ ਵਾਸਤੇ ਵੀ ਅਰਦਾਸ ਕੀਤੀ ਗਈ ਕਿ ਉਹਨਾਂ ਨੂੰ ਸਦਬੁੱਧੀ ਦਿੱਤੀ ਜਾਵੇ ਤਾਂ ਜੋ ਕਿ ਆ ਜਿਹੜੇ ਕਾਨੂੰਨ ਨੇ ਵਾਪਸ ਲਿੱਤੇ ਜਾ ਸਕਣ।
ਆ ਦੇਖੋ, ਆਸ ਤਾਂ ਹੀ ਰੱਖਦੇ ਆ, ਸਤਿਗੁਰ ਕਿਰਪਾ ਕਰੇ ਸਾਰਿਆਂ ਤੇ, ਪ੍ਰਮਾਤਮਾ ਬਖਸ਼ਿਸ਼ ਕਰੇ। ਜਿਹੜੇ ਸਾਡੇ ਦੇਸ਼ ਦੇ ਹਾਕਮ ਆ, ਉਹ ਜਿਹੜੇ ਦੇਸ਼ ਕਿਸਾਨਾਂ ਮਜ਼ਦੂਰਾਂ ਨੇ ਜਿਹਨਾਂ ਚੁਣ ਕੇ ਉਹਨਾਂ ਨੂੰ ਗੱਦੀ ਤੇ ਬਹਾਲਿਆ ਵਾ, ਉਹ ਉਹਨਾਂ ਦੀ ਆਵਾਜ਼ ਸੁਣਨ, ਆਵਾਜ਼ ਸੁਣ ਕੇ ਜਿਹੜੀ ਲੋਕਤੰਤਰ ਦੀ ਆਵਾਜ਼ ਆ ਉਹਦੇ ਹੱਕ 'ਚ ਫੈਸਲਾ ਕਰਨ। ਉਹਨਾਂ ਨੂੰ ਬਜਿੱਦ ਨਹੀਂ ਹੋਣਾ ਚਾਹੀਦਾ। ਸਾਡੇ ਪ੍ਰਧਾਨ ਮੰਤਰੀ ਜੀ ਬਜਿੱਦ ਨਜ਼ਰ ਆ ਰਹੇ ਨੇ ਤੇ ਸਾਡੇ ਖੇਤੀ ਦੇ ਕਾਨੂੰਨ ਬਹੁਤ ਠੀਕ ਨੇ, ਜਦ ਕਿ ਲੰਮੀਆਂ ਮੀਟਿੰਗਾਂ ਤੋਂ ਬਾਅਦ ਜਿਹੜੇ ਉਹ ਕਾਨੂੰਨਾਂ ਦੇ ਵਿੱਚ ਵੱਡੇ ਤੇ ਵਿਆਪਕ ਪੱਧਰ ਤੇ ਕਹਿ ਲਓ ਸਾਰੇ ਕਾਨੂੰਨ ਜਿਵੇਂ ਖਰਾਬ ਸੀਗੇ, ਕਿਸਾਨਾਂ ਵਿਰੋਧੀ ਸੀ, ਕਾਰਪੋਰੇਟ ਪੱਖੀ ਸੀਗੇ, ਉਹਦੇ ਬਾਰੇ ਦੱਸ ਦਿੱਤਾ ਗਿਆ ਵਾ। ਹੁਣ ਫੈਸਲਾ ਕੇਂਦਰ ਦੇ ਹੱਕ ਹੈ ਜੀ, ਫੈਸਲਾ ਕੇਂਦਰ ਨੇ ਜਿਹੜਾ ਵਾ ਉਹ ਹੱਲ ਕਰਨਾ ਵਾ। ਜਿਹੜਾ ਵਾ ਗੱਲਬਾਤ ਤੇ ਗੱਲਬਾਤ ਨਾ ਫੈਸਲੇ ਟਾਲਣਾ, ਇਹ ਰਾਹ ਛੱਡ ਕੇ ਜਿਹੜੀ ਕੇਂਦਰ ਸਰਕਾਰ ਆ ਉਹ ਰਿਜ਼ਲਟ ਮੁਖੀ, ਫੈਸਲੇ ਮੁਖੀ ਜਿਹੜਾ ਵਾ ਉਹ ਫੈਸਲਾ ਕਰੇ ਤਾਂ ਜੋ ਸਿੱਟਾ ਨਿਕਲ ਸਕੇ ਗੱਲਬਾਤ ਦਾ। ਸੋ ਹੁਣ ਸਾਰੀ ਗੇਂਦ ਜਿਹੜੀ ਆ ਮੈਨੂੰ ਲੱਗਦਾ ਕੇਂਦਰ ਸਰਕਾਰ ਦੇ ਹੱਥ 'ਚ ਆ, ਉਹ ਕੀ ਫੈਸਲਾ ਕਰਦੀ ਆ।
ਕਿਸਾਨ ਲਹਿਰ ਕੋਲੇ, ਕਿਸਾਨ ਲਹਿਰ ਦੇ ਵਿੱਚ ਕਿਸਾਨਾਂ, ਮਜ਼ਦੂਰਾਂ, ਪੰਜਾਬੀਆਂ, ਦੇਸ਼ ਵਾਸੀਆਂ ਕੋਲੇ ਆਪਣੇ ਆਪ ਨੂੰ ਬਚਾਉਣ ਲਈ, ਖੇਤੀ ਸੈਕਟਰ ਨੂੰ ਬਚਾਉਣ ਲਈ ਲੰਬੇ ਸੰਘਰਸ਼ ਤੋਂ ਇਲਾਵਾ ਦੂਸਰੇ ਚਾਰੇ ਨਹੀਂ ਹੈਗੇ। ਠੀਕ ਹੈ,
ਅਲੱਗ ਰੂਪ ਦੇਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ, ਕਹਿ ਰਹੇ ਕਿ ਚਾਈਨਾ ਤੋਂ ਤੇ ਪਾਕਿਸਤਾਨ ਤੋਂ ਫੰਡਿੰਗ ਹੋ ਰਹੀ ਹੈ ਜਿਸ ਨੂੰ ਲੈ ਕੇ।
ਇਹ ਭਾਜਪਾ ਦੀ ਤੇ ਮੋਦੀ ਸਰਕਾਰ ਦੀ ਪਹਿਲੋਂ ਤੋਂ ਨੀਤੀ ਰਹੀ ਆ, ਜਦੋਂ ਵੀ ਹੱਕੀ ਤੇ ਜਾਇਜ਼ ਲੋਕ ਪੱਖੀ ਕੋਈ ਵੀ ਅੰਦੋਲਨ ਚੱਲਦਾ ਵਾ ਤੇ ਉਹਨਾਂ ਨੂੰ ਲੱਗਦਾ ਵੀ ਜੇ ਅਸੀਂ ਬਦਨਾਮ ਕਰ ਲਾਂਗੇ ਤਾਂ ਅਸੀਂ ਸਫਲ ਹੋਵਾਂਗੇ।
ਹੂੰ
ਮੈਂ ਕਹਿੰਦਾ ਇਹ ਰਾਹ ਅਖਤਿਆਰ ਨਹੀਂ ਕਰਨਾ ਜਿਹੜਾ ਕੇਂਦਰ ਸਰਕਾਰ ਨੂੰ, ਇਹ ਰਾਹ ਛੱਡਣਾ ਚਾਹੀਦਾ।
ਹੂੰ
ਲੋਕ ਸਮਝ ਚੁੱਕੇ ਨੇ ਸੱਚਾਈ ਕੀ ਆ।
ਹੂੰ
ਇਹਦੇ ਨਾਲੋਂ ਜਿੰਨਾ ਜ਼ੋਰ ਉਹ ਇਹਨਾਂ ਗੱਲਾਂ ਤੇ ਲਾ ਰਹੇ ਨੇ, ਜਿੰਨਾ ਜ਼ਿਆਦਾ ਪ੍ਰਚਾਰ ਮਾਧਿਅਮਾਂ 'ਚ ਕਿਸਾਨ ਆਗੂਆਂ ਵਿਰੋਧ ਪ੍ਰਚਾਰ ਚਲਾਉਣ ਦਾ ਯਤਨ ਕੀਤਾ ਜਾ ਰਿਹਾ, ਓਨਾ ਜੇ ਉਹ ਸਿੱਟਿਆਂ ਵੱਲ ਧਿਆਨ ਦੇਣ ਤੇ ਇਹ ਦੇਸ਼ ਦੇ ਹਿੱਤ ਵਿੱਚ ਵੀ ਹੋਊਗਾ ਤੇ ਦੇਸ਼ ਦੇ ਫਾਇਦੇ 'ਚ ਵੀ ਹੋਊਗਾ। ਦੂਸਰਾ ਗੱਲ ਇਹ ਹੀ ਨਹੀਂ, ਉਹ ਹੋ ਸਕਦਾ ਕੁਝ ਨਾ ਲਾਉਣ ਕਿਸਾਨ ਆਗੂਆਂ ਦਾ ਵੀ ਇਹਨਾਂ ਕੋਲ ਫਲਾਣੀ ਥਾਂ ਤੋਂ ਫੰਡਿੰਗ ਹੋਈ ਆ, ਇਹ ਫਲਾਣੇ ਦੇ ਏਜੰਟ ਆ, ਸੋ ਉਹਨਾਂ ਨੂੰ ਇਹ ਚੀਜ਼ਾਂ ਵਾਰਾ ਖਾਂਦੀਆਂ, ਉਹਨਾਂ ਦੇ ਨੀਤੀ ਦਾ ਹਿੱਸਾ ਵਾ।
ਹੂੰ ਹੂੰ ਹੂੰ
ਮੈਨੂੰ ਲੱਗਾ ਦੇਸ਼ ਵੀ ਜਾਗ ਰਿਹਾ, ਪੰਜਾਬ ਵੀ ਜਾਗ ਰਿਹਾ, ਉਹਨਾਂ ਦੇ ਗੁੰਮਰਾਹਪੂਰਨ ਪ੍ਰਚਾਰ ਦੇ ਵਿੱਚ ਕੋਈ ਵੀ ਨਹੀਂ ਆਊਗਾ ਤੇ ਲੋਕ ਆਪਣੇ ਜਿਹੜੇ ਮਸਲੇ ਆ, ਜਿਹੜੇ ਕਿਸਾਨਾਂ ਮਜ਼ਦੂਰਾਂ ਲਹਿਰ ਦੇ ਮੰਗਾਂ ਨੇ ਵੀ ਖੇਤੀ ਦੇ ਤਿੰਨ ਕਾਨੂੰਨ ਰੱਦ ਕੀਤੇ ਜਾਣ, ਸਾਰੀਆਂ ਫਸਲਾਂ ਦੀ ਖਰੀਦ ਦੀ ਗਰੰਟੀ ਵਾਲਾ, ਸਰਕਾਰੀ ਖਰੀਦ ਦੀ ਗਰੰਟੀ ਵਾਲਾ ਤੁਸੀਂ ਕਾਨੂੰਨ ਲੈ ਕੇ ਆਓ, ਨਹੀਂ ਤਾਂ ਇਹ ਅੰਦੋਲਨ ਮਜਬੂਰੀ ਆ, ਮਰਦਾ ਕਿ ਕੀ ਨਹੀਂ ਕਰਦਾ, ਲੜਾਂਗੇ ਜਦੋਂ ਤੱਕ ਸਾਡੇ ਸਾਹਾਂ ਵਿੱਚ ਸਾਹ।
ਹੂੰ।
ਮੋਦੀ ਸਰਕਾਰ ਹਾਏ ਹਾਏ, ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਿਸਾਨਾਂ ਦੇ ਹੱਕ ਖਾਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਨੂੰ ਸੜਕਾਂ ਤੇ ਧੱਕੇ ਖਾਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ।
ਕੋਈ ਅਸੀਂ ਅੱਜ ਬੋਰਡ ਪਾੜੇ ਨਹੀਂ ਹੈਗੇ, ਅਸੀਂ ਸਿਰਫ ਤਾਰੇ ਨੇ। ਜਿਨ੍ਹਾਂ ਨੇ ਪਾੜੇ ਸੀ ਉਹ ਵੀ ਵਿਚਾਰੇ ਕਿਸਾਨ ਕੋਈ ਸਤਾਇਆ ਹੋਏਗਾ ਇਹਨਾਂ ਦੇ ਕਾਲੇ ਕਾਨੂੰਨਾਂ ਤੋਂ, ਜਿਹਨੇ ਆ ਕੇ ਦੇਸ਼ ਦੇ ਵਿੱਚ ਪਾੜੇ ਬੋਰਡ। ਲੇਕਿਨ ਅਸੀਂ ਕੋਈ ਬੋਰਡ ਪਾੜੇ ਨਹੀਂ ਹੈਗਾ। ਅਸੀਂ ਬੋਰਡ ਤਾਰ ਕੇ ਅਸੀਂ ਸਪੈਸ਼ਲ ਬਈ ਤਰੀਕੇ ਨਾਲ, ਤੁਸੀਂ ਦੇਖਿਆ ਜਿੱਦਾਂ ਹੁਣ ਆਪਾਂ ਬੜੇ ਵਧੀਆ ਤਰੀਕੇ ਨਾਲ ਤਾਰ ਕੇ ਇੱਦਾਂ ਟਰਾਲੀ ਰੱਖੇ ਨੇ। ਅੱਗੇ ਜਿਹੜੇ ਵੀ ਤਾਰਾਂਗੇ ਇੱਦਾਂ ਤਰੀਕੇ ਨਾਲ ਟਰਾਲੀ 'ਚੋਂ ਰੱਖ ਕੇ ਅਸੀਂ ਕਾਰਪੋਰੇਸ਼ਨ ਜਮ੍ਹਾਂ ਕਰਾਵਾਂਗੇ ਜਾ ਕੇ ਇਹਨਾਂ ਨੂੰ। ਅਸੀਂ ਪਾੜ ਬੋਰਡ ਨਹੀਂ ਪਾੜਨਾ, ਕੁਝ ਨਹੀਂ ਹੈਗਾ। ਅਸੀਂ ਤੇ ਜਿੰਨਾ ਸਾਡਾ ਰੋਸ ਇਸ ਚੀਜ਼ ਦਾ ਹੈਗਾ ਵੀ ਸਾਰੇ ਪੰਜਾਬ ਦੇ, ਸਾਰੇ ਦੇਸ਼ ਦੇ ਕਿਸਾਨ ਉੱਥੇ ਦਿੱਲੀ ਬਾਰਡਰ ਦੇ ਧਰਨੇ ਦੇ ਉੱਪਰ ਬੈਠੇ ਹੋਏ ਨੇ ਤੇ ਬੀਜੇਪੀ ਵਾਲਿਆਂ ਨੂੰ ਇਹਨਾਂ ਨੂੰ ਆਪਣੇ ਵਧਾਈਆਂ ਦੀ ਪਈ ਹੋਈ ਏ। ਇਹ ਆਪਣੀ ਪੋਸਟਾਂ ਨੇ ਲੈ ਕੇ ਇਹ ਥੋੜ੍ਹੇ ਦਿਨ ਟਿਕ ਨਹੀਂ ਸਕਦੇ ਵੀ ਜਦ ਤੱਕ ਕਾਲੇ ਕਾਨੂੰਨ ਦਾ ਕੋਈ ਹੱਲ ਹੋ ਜਾਏ, ਕੋਈ ਮਸਲਾ ਕਿਸਾਨਾਂ ਦਾ ਮਸਲਾ ਹੱਲ ਹੋ ਜਾਏ, ਉਸ ਤੋਂ ਬਾਅਦ ਲਾ ਲੈਣ। ਇਹਨਾਂ ਨੂੰ ਇਸ ਚੀਜ਼ ਦੀ ਪਈ ਵੀ ਹਾਂ ਅਸੀਂ ਆਪਣੀ ਪੋਸਟਾਂ ਲਾ ਕੇ ਆਪਣੇ ਨਾਮ ਚਮਕਾਈਏ, ਲੇਕਿਨ ਇਹ ਕਿਸਾਨਾਂ ਦਾ ਦਰਦ ਨਹੀਂ ਇਹਨਾਂ ਨੂੰ ਵੀ ਜਿਹੜੇ ਕਿਸਾਨ ਆਪਣੇ ਬੱਚਿਆਂ ਨੂੰ, ਆਪਣੀ ਜਨਾਨੀਆਂ ਨੂੰ, ਬੀਬੀਆਂ ਨੂੰ ਨਾਲ ਲੈ ਕੇ ਉੱਥੇ ਭੁੱਖੇ ਭਾਣੇ ਉੱਥੇ ਧਰਨੇ ਦੇ ਰਹੇ ਨੇ, ਤੇ ਉਹਨਾਂ ਦੇ ਹੱਕ ਦੇ ਵਿੱਚ ਵੀ ਇਹਨਾਂ ਨੂੰ ਕੁਝ ਮਾੜਾ ਮੋਟਾ ਚਾਹੀਦਾ ਹੈਗਾ। ਅਸੀਂ ਇਹਨਾਂ ਦੇ ਫਲੈਕਸ ਪਾੜਾਂਗੇ ਨਹੀਂ ਸੀ ਅਸੀਂ, ਇਹਨਾਂ ਦਾ ਫਲੈਕਸ ਤਰੀਕੇ ਨਾਲ ਲਾ ਕੇ ਕਾਰਵਾਈ ਜਮ੍ਹਾਂ ਕਰਾਵਾਂਗੇ। ਜਦੋਂ ਇਹਨਾਂ ਨੇ ਕਾਲੇ ਕਾਨੂੰਨ ਵਾਪਸ ਲੈ ਲਏ, ਅਸੀਂ ਇਹਨਾਂ ਨੂੰ ਵਧਾਈਆਂ ਵੀ ਦੇਵਾਂਗੇ ਤੇ ਇਹਨਾਂ ਦਾ ਫਲੈਕਸ ਆਪ ਅਸੀਂ ਅੱਗ ਲਾਵਾਂਗੇ। ਲੇਕਿਨ ਜਦ ਤੱਕ ਇਹ ਕਾਲੇ ਕਾਨੂੰਨ ਵਾਪਸ ਨਹੀਂ ਲਿੱਤੇ ਜਾਂਦੇ ਤੇ ਅਸੀਂ ਪੰਜਾਬ ਪਟਿਆਲੇ ਜ਼ਿਲ੍ਹੇ ਦੇ ਵਿੱਚ ਘੱਟੋ ਘੱਟ ਖਾਸ ਕਰ ਯੂਥ ਅਕਾਲੀ ਦਲ ਵੱਲੋਂ ਅਸੀਂ ਪਟਿਆਲੇ ਜ਼ਿਲ੍ਹੇ ਵਿੱਚ ਇਹਨਾਂ ਦਾ ਕੋਈ ਫਲੈਕਸ ਨਹੀਂ ਲੱਗਣ ਦੇਵਾਂਗੇ।
ਕਿ ਤੁਹਾਨੂੰ ਲੱਗਦਾ ਜਿਸ ਤਰ੍ਹਾਂ ਜਿਹੜੇ ਫਾੜੇ ਗਏ ਨੇ, ਉਹ ਵੀ ਤੁਸੀਂ ਚੱਕ ਕੇ ਰੱਖੋਗੇ, ਜਿਹੜੇ ਕੱਲ੍ਹ ਨੌਜਵਾਨਾਂ ਵੱਲੋਂ ਫਾੜੇ?
ਜਿਹੜੇ ਫਾੜੇ ਗਏ ਉਹ ਸਾਨੂੰ ਪਤਾ ਨਹੀਂ ਕਿੱਥੇ ਹੈ ਕਿੱਥੇ ਨਹੀਂ ਜੀ। ਤੇ ਪਾੜੇ ਜਿੰਨਾ ਪਾੜੇ ਉਹ ਵੀ ਕੋਈ ਉਹਨਾਂ ਨੂੰ ਕੋਈ ਸ਼ੌਂਕ ਤੇ ਹੋਣਾ ਨਹੀਂ ਜਿਹੜਾ ਉਹਨਾਂ ਨੇ ਆ ਕੇ ਦੀ ਪਾੜ ਤੇ।
ਅੱਛਾ,
ਉਹ ਵੀ ਵਿਚਾਰੇ ਕਿਸਾਨ ਹੋਣੇ ਜਿਹੜੇ ਸਤਾਏ ਹੋਏ ਮੋਦੀ ਸਰਕਾਰ ਦੇ, ਤੇ ਇਸ ਕਰਕੇ ਉਹਨਾਂ ਨੇ ਕੋਈ ਤਹਿਸ ਚ ਆ ਕੇ ਪਾੜ ਦਿੱਤੇ ਹੋਣਗੇ। ਲੇਕਿਨ ਅਸੀਂ ਪਾੜਾਂਗੇ ਕੋਈ ਨਹੀਂ, ਅਸੀਂ ਤਰੀਕੇ ਨਾਲ ਰੱਖਾਂਗੇ ਤੇ ਤਰੀਕੇ ਨਾਲ ਜਦੋਂ ਕਾਨੂੰਨ ਵਾਪਸ ਹੋ ਗਏ, ਅਸੀਂ ਇਹਨਾਂ ਨੂੰ ਵਧਾਈਆਂ ਵੀ ਦੇਵਾਂਗੇ ਤੇ ਪਲੱਸ ਇਹਨਾਂ ਦੇ ਆਪ ਅਸੀਂ ਆਪ ਅੱਗ ਲਾਵਾਂਗੇ। ਲੇਕਿਨ ਜਦ ਤੱਕ ਕਾਨੂੰਨ ਵਾਪਸ ਨਹੀਂ ਹੁੰਦੇ, ਅਸੀਂ ਪਟਿਆਲੇ ਜ਼ਿਲ੍ਹੇ 'ਚ ਇਹਨਾਂ ਦਾ ਕੋਈ ਫਲੈਕਸ ਨਹੀਂ ਲੱਗਣ ਦੇਵਾਂਗੇ ਬੀਜੇਪੀ ਵਾਲੇ ਦਾ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪਿਛਲੇ ਤੁਸੀਂ ਦੇਖਿਆ ਹੋਗਾ ਕੁਝ ਦਿਨਾਂ ਤੋਂ ਬਹੁਤ ਹੀ ਜ਼ਿਆਦਾ ਇੰਟੈਂਸਿਵ ਨਾਕਾਬੰਦੀ ਔਰ ਚੈਕਿੰਗ ਅਸੀਂ ਕਰ ਰਹੇ ਹੈਗੇ। ਡਿਫਰੈਂਟ ਟਾਈਮਸ ਦੇ ਉੱਪਰ ਨਾਕਾਬੰਦੀ, ਮਾਰਨਿੰਗ, ਈਵਨਿੰਗ, ਰਾਤੀ ਵੀ ਅਸੀਂ ਚੈਕਿੰਗ ਕਰਾਉਂਦੇ ਹਾਂ। ਉਸ ਚੈਕਿੰਗ ਦੇ ਦੌਰਾਨ ਸਾਡੀ ਦੋ ਪ੍ਰਾਪਤੀਆਂ ਹੋਈ, ਕੱਲ੍ਹ ਔਰ ਪਰਸੋਂ ਹੋਈ ਆ। ਇਹਦੇ ਵਿੱਚ ਇੱਕ ਹੈਗਾ ਇੱਕ ਇੰਟਰਸਟੇਟ ਕਾਰ ਚੋਰੀ ਕਰਨ ਵਾਲਾ ਜੋ ਗਿਰੋਹ ਹੈ, ਉਹ ਅਸੀਂ ਇੱਕ ਟਰੇਸ ਕੀਤਾ ਹੈਗਾ। ਇਹਦੇ ਵਿੱਚ ਜੋ ਸਾਡੇ ਇੰਚਾਰਜ ਨਾਰਕੋਟਿਕਸ ਹੈ ਗੁਰਦਿਆਲ ਸਿੰਘ, ਉਹਨਾਂ ਨੇ ਬਹੁਤ ਹੀ ਵਧੀਆ ਕੰਮ ਕਰਕੇ ਦੋ ਬੰਦੇ, ਇੱਕ ਮਨਪ੍ਰੀਤ ਸਿੰਘ ਉਰਫ ਬਾਊ ਭਿੱਖੀਵਿੰਡ ਦਾ ਔਰ ਇੱਕ ਗੁਰਭੇਜ ਸਿੰਘ ਅਲੀਅਸ ਬੇਜਾ, ਉਹ ਨੌਸ਼ਹਿਰਾ ਪੰਨੂਆਂ ਦਾ, ਉਹ ਦੋਵਾਂ ਨੂੰ ਇੱਕ ਨਾਕੇ ਦੇ ਉੱਪਰ ਅਰੈਸਟ ਕੀਤਾ ਸੀਗਾ। ਇਹਨਾਂ ਦੇ ਕੋਲ ਜੋ ਗੱਡੀ ਸੀਗੀ ਉਹ ਸਵਿਫਟ HR number ਚੋਰੀ ਦੀ ਗੱਡੀ ਸੀ। ਉਸੇ ਚੀਜ਼ ਦੇ ਵਿੱਚ ਫਿਰ ਅਸੀਂ FIR number 311 ਕਰਕੇ ਅੱਗੇ ਪੜਤਾਲ ਕਰ ਰਹੇ ਸੀਗੇ, ਜਿਹਦੇ ਵਿੱਚ ਸਾਨੂੰ ਟੋਟਲ ਹੁਣ ਤੱਕ 6 ਗੱਡੀਆਂ ਬਰਾਮਦ ਹੋਈਆਂ ਹਨ। ਉਹਦੇ ਵਿੱਚ ਇੱਕ ਦੋ ਸਵਿਫਟ, ਦੋ ਕਰੇਟਾ ਔਰ ਸੌਰੀ, ਤਿੰਨ ਕਰੇਟਾ ਔਰ ਇੱਕ ਬਰੀਜ਼ਾ, ਇਹ 6 ਗੱਡੀਆਂ ਰਿਕਵਰ ਹੋਈ ਹੈ। ਔਰ ਹੁਣ ਅੱਗੇ ਇਹਨਾਂ ਨੇ ਜਿੱਥੇ ਗੱਡੀਆਂ ਰੱਖੀ ਹੋਈ ਹੈ ਜਾਂ ਜਿੱਥੇ ਤੋਂ ਲੈ ਕੇ ਆਉਂਦੇ ਸੀ, ਉਹਦੇ ਬਾਰੇ ਸਾਡੇ ਐਫਰਟਸ ਚੱਲ ਰਹੇ ਹੈ ਔਰ ਸਾਨੂੰ ਉਮੀਦ ਹੈ ਕਿ ਹੋਰ ਵੀ ਗੱਡੀਆਂ ਰਿਕਵਰ ਹੋਣੀ ਹੈ।
सर, कितने बंदे थे ये लुट को गिरोह के काबू में?
ਇਹ ਟੋਟਲ ਇਹਦੇ ਵਿੱਚ ਸਾਡੀ ਹੁਣ ਤੱਕ ਦੀ ਇਨਫੋਰਮੇਸ਼ਨ ਦੇ ਮੁਤਾਬਿਕ ਚਾਰ ਬੰਦੇ ਹੈ। ਅਸੀਂ ਇਹਨਾਂ ਦਾ 3 ਦਿਨ ਦਾ ਰਿਮਾਂਡ ਲਿਆ ਹੈ ਔਰ ਰਿਮਾਂਡ ਦੇ ਵਿੱਚ ਅਗਰ ਕੋਈ ਹੋਰ ਬੰਦੇ ਦੀ ਸ਼ਮੂਲੀਅਤ ਸਾਹਮਣੇ ਆਉਂਦੀ ਹੈ ਤਾਂ ਅਸੀਂ ਉਹ ਵੀ ਬੰਦਾ ਫਿਰ ਨੋਮੀਨੇਟ ਕਰਾਂਗੇ ਕੇਸ ਦੇ ਵਿੱਚ।
कितने काबू किए आपने?
ਇਹਦੇ ਵਿੱਚ ਅਸੀਂ ਦੋ ਬੰਦੇ ਫੜੇ ਹੈਗੇ, ਇੱਕ ਮਨਪ੍ਰੀਤ ਸਿੰਘ ਔਰ ਇੱਕ ਗੁਰਬੇਜ ਸਿੰਘ ਅਲੀਆਸ ਬੇਜਾ। ਦੋ ਬੰਦੇ ਅਸੀਂ ਅਰੈਸਟ ਕੀਤੇ ਹੈ। ਦੋ ਬੰਦੇ ਜੋ ਬਾਕੀ ਹੈਗੇ, ਉਹਦੇ 'ਚ ਇੱਕ ਪਰਮਿੰਦਰ ਸਿੰਘ ਉਰਫ ਗੋਰਾ ਹੈਗਾ, ਇੱਕ ਭੁਪਿੰਦਰ ਸਿੰਘ ਅਲੀਆਸ ਬਿੰਦਾ ਹੈ। ਦੋ ਬੰਦੇ।
ਸਰ, ਇਹ ਗੱਡੀਆਂ ਕਿੱਥੋਂ ਦੀਆਂ ਜਿਹੜੀਆਂ ਹੋਈਆਂ?
ਜੋ ਜ਼ਿਆਦਾਤਰ ਗੱਡੀਆਂ ਇਹਨਾਂ ਨੇ ਚੋਰੀ ਕੀਤੀ ਹੈ, ਉਹ ਯੂਪੀ, ਉੱਤਰਾਖੰਡ ਔਰ ਦਿੱਲੀ ਤੋਂ ਹੈ। ਐਂਡ ਇਹ ਜੋ ਹੁਣ ਅਸੀਂ ਪਹਿਲੇ ਫੜੀ ਸੀਗੀ, ਉਹ HR number ਹੈ। ਅਸੀਂ ਕੰਸਰਨਡ ਡਿਸਟ੍ਰਿਕਟ ਪੁਲਿਸ ਤੋਂ ਵੈਰੀਫਾਈ ਕਰਵਾ ਰਹੇ ਕਿ ਗੱਡੀ ਉਹਨਾਂ ਦੀ ਕਦੋਂ ਦੀ ਕੋਈ ਵਾਰਦਾਤ ਜੋ FIR ਵਗੈਰਾ ਰਜਿਸਟਰ ਹੋਈ ਹੈ, ਉਹਦੇ ਬਾਰੇ ਸਾਡੀ ਉਹਨਾਂ ਦੇ ਨਾਲ ਗੱਲਬਾਤ ਚੱਲ ਰਹੀ ਹੈ।
ਕੋਈ ਸਰ ਪਹਿਲਾਂ ਦਾ ਵਾਰਦਾਤ ਕੋਈ ਇਹਨਾਂ ਦੇ ਹੋਈਆਂ ਪਹਿਲਾਂ ਇਹਨਾਂ ਦੇ ਪਰਚੇ ਮਾਮਲੇ ਦਰਜ?
ਇਹਨਾਂ ਤੇ ਹੁਣ ਉਹ ਰਿਕਾਰਡ ਅਸੀਂ ਚੈੱਕ ਕਰ ਰਹੇ ਹਾਂ। ਬੇਸਿਕਲੀ ਸਾਡੇ ਇੱਥੇ ਦੀ, ਕਿਉਂਕਿ ਚੋਰੀ ਦੀ ਇਹਨਾਂ ਨੇ ਵਾਰਦਾਤ ਨਹੀਂ ਕੀਤੀਆਂ। ਇਹ ਜ਼ਿਆਦਾਤਰ ਗੱਡੀਆਂ ਤਰਨ ਤਾਰਨ ਤੋਂ ਬਾਹਰਲੇ, ਪਾਰਟਿਕੂਲਰਲੀ ਪੰਜਾਬ ਤੋਂ ਬਾਹਰ ਤੋਂ, ਬਾਹਰਲੇ ਏਰੀਆ ਤੋਂ ਚੋਰੀ ਕਰਕੇ ਲੈ ਕੇ ਆਉਂਦੇ ਸੀ।
ਤੇ ਅੱਗੇ ਵੇਚਦੇ ਸੀ ਇਹਨਾਂ ਗੱਡੀਆਂ ਨੂੰ ਕੀ?
ਹਾਂਜੀ, ਹਾਂ, ਇਹ ਵੇਚਦੇ ਸੀਗੇ। ਇਹਦੇ ਨੰਬਰ ਵਗੈਰਾ ਚੇਂਜ ਕਰਕੇ, ਇਹਦੀ RC number ਔਰ ਉਹ ਚੇਂਜ ਕਰਕੇ ਗੱਡੀਆਂ ਵੇਚ ਦਿੰਦੇ ਸੀਗੇ।
इनका मुख्य दोषी पकड़ा गया क्या अजी बाहर है?
ਇਹ ਮੁੱਖ ਦੋਸ਼ੀ ਹੈ ਜੀ।
तो सर, कोई पता चला कि अब तक कितनी गाड़ियां सील कर चुके हैं जी?
ਇਹ ਸਰ ਇਹ 7-8 ਪਹਿਲਾਂ ਵੀ ਵੇਚ ਚੁੱਕੇ ਗੱਡੀਆਂ ਜੀ।
ਗੁਰਦਿਆਲ। ਕਿੰਨੀ?
ਕਿੰਨੀਆਂ?
ਇਹ 6 ਤੇ ਪਕੜੀਆਂ ਗਈਆਂ ਜੀ।
ਹਾਂਜੀ।
ਤੇ ਦੋ ਚਾਰ ਕਹਿੰਦੇ ਪਹਿਲਾਂ ਵੀ ਵੇਚੀਆਂ ਨੇ ਜੀ ਉਹ।
ਦੇਖੋ, ਇਹਦੇ ਵਿੱਚ ਜੋ ਇੱਕ ਫਿਰੋਜ਼ਪੁਰ ਦਾ ਇਨਫੋਰਮੇਸ਼ਨ ਸਾਡੇ ਕੋਲ ਹੈਗਾ, ਇਹਨਾਂ ਨੇ ਦਿੱਤਾ ਹੈ, ਜਿੱਥੇ ਗੱਡੀਆਂ ਰੱਖਦੇ ਹੈ, ਉੱਥੇ ਸਾਡੀ ਪੜਤਾਲ ਹੁਣੇ ਚੱਲ ਰਹੀ ਹੈ। ਉੱਥੇ ਤੋਂ ਵੀ ਸਾਨੂੰ ਗੱਡੀਆਂ ਰਿਕਵਰ ਹੋਣ ਦੀ ਉਮੀਦ ਹੈ, ਬਟ ਉਹਦੇ ਬਾਰੇ ਐਗਜ਼ੈਕਟ ਨੰਬਰ ਕਹਿਣਾ ਬੜਾ ਔਖਾ ਹੈ, ਕਿਉਂਕਿ ਇਹਨੂੰ ਇੰਟੈਂਸਿਵ ਇੰਟਰੋਗੇਸ਼ਨ ਦੀ ਲੋੜ ਹੁੰਦੀ ਹੈ ਔਰ ਸਾਨੂੰ ਤਾਂ ਹੀ 3 ਦਿਨ ਦਾ ਰਿਮਾਂਡ ਮਿਲਿਆ ਹੈ।
ਜਿਹੜਾ ਮੁੱਖ
ਤੋ but we are very much sure ਕਿ ਬਹੁਤ ਹੀ ਜ਼ਿਆਦਾ ਨੰਬਰ 'ਚ ਗੱਡੀਆਂ ਸਾਨੂੰ ਘੱਟ ਤੋਂ ਘੱਟ 20-25 ਗੱਡੀਆਂ ਇਹਦੇ ਵਿੱਚ ਰਿਕਵਰ ਹੋਣੀ ਹੈ।
सर, इसी दौरान एक कल प्राप्ति की है 5 किलो अफीम।
ਜਿਹਨਾਂ ਦੇ ਕੋਲ ਬਾਦਲ ਸਾਹਿਬ ਦਾ ਦਿੱਤਾ ਹੋਇਆ ਇਦਾਂ ਦਾ ਨੀਲਾ ਕਾਰਡ ਹੈ, ਕਿਉਂਕਿ ਜਿਹੜੇ ਸਮਾਰਟ ਕਾਰਡ ਹੈ ਉਹਨਾਂ ਹੀ ਲੋਕਾਂ ਦੇ ਬਣੇ ਜਿਨ੍ਹਾਂ ਦੇ ਕੋਲ ਆਹ ਕਾਰਡ ਹੈਗਾ। ਇਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਦੋਂ ਪੰਜਾਬ 'ਚ ਸੀ, ਅਕਾਲੀ ਦਲ ਦੇ ਨਾਲ ਸਾਂਝ ਸੀ, ਤਾਂ ਇਹ ਲੋਕਾਂ ਦੀ ਸੁਵਿਧਾ ਦੇ ਲਈ ਜਿਹੜੇ ਨੀਲੇ ਕਾਰਡ ਬਣਵਾਏ ਗਏ ਸੀ ਔਰ ਅਸੀਂ ਲੋਕਾਂ ਨੂੰ ਇਹ ਜਿਹੜੀ ਸੁਵਿਧਾਵਾਂ ਦਿੱਤੀਆਂ ਸੀ। ਅੱਜ ਉਸੇ ਕਾਰਡ ਦੇ ਤਹਿਤ ਜਿਹੜਾ ਪੰਜਾਬ ਸਰਕਾਰ ਨੇ ਆਹ ਸਮਾਰਟ ਕਾਰਡ ਜਾਰੀ ਕੀਤਾ, ਅਸੀਂ ਕਹਿੰਦੇ ਹਾਂ ਜਿਨ੍ਹਾਂ ਦੇ ਕੋਲ ਆਹ ਸਾਰਿਆਂ ਕੋਲ ਕਾਰਡ ਹੈਗੇ ਆ, ਉਹਨਾਂ ਨੂੰ ਸਾਰਿਆਂ ਨੂੰ ਇਹ ਕਾਰਡ ਜਿਹੜਾ ਜਾਰੀ ਹੋਣਾ ਚਾਹੀਦਾ ਸੀ। ਪਰ ਇੱਥੇ ਵੀ ਇਹਨਾਂ ਨੇ ਲੋਕਾਂ ਦੇ ਨਾਲ ਉਹਨਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕੀਤੀ ਤੇ ਜਿਹੜੇ ਚਹੇਤੇ ਦੇ ਆਪਣੇ ਆ, ਜਿਨ੍ਹਾਂ ਦੇ ਨਾਲ ਇਹਨਾਂ ਦੀ ਅੱਖ ਮਿਲਦੀ ਹੈ, ਉਹਨਾਂ ਦੇ ਹੀ ਜਿਹੜੇ ਆ ਕਾਰਡ ਬਣਾਏ ਗਏ। ਜਦ ਕਿ ਡਿਜੀਟਲ ਇੰਡੀਆ ਨਰਿੰਦਰ ਮੋਦੀ ਜੀ ਨੇ ਸ਼ੁਰੂ ਕੀਤਾ ਔਰ ਡਿਪਾਰਟਮੈਂਟ ਜਿਹੜਾ ਡਿਜੀਟਲ ਹੋ ਗਿਆ, ਕਿਉਂਕਿ ਡਿਪਾਰਟਮੈਂਟ ਜਿਹੜਾ ਫੂਡ ਸਪਲਾਈ, ਖੁਰਾਕ ਸਪਲਾਈ ਜਿਹੜਾ ਡਿਪਾਰਟਮੈਂਟ ਹੈ, ਉਹਦੇ ਕੋਲ ਜਿਹੜਾ ਹੁਣ ਮਸ਼ੀਨਾਂ ਆ ਗਈਆਂ, ਡਿਜੀਟਲ ਜਿਹੜਾ ਇੰਡੀਆ ਹੋ ਰਿਹਾ, ਉਹਦੇ ਤਹਿਤ ਜਿਹੜੇ ਕਾਰਡ ਬਣਾਏ ਗਏ ਹੈ। ਮਾਨਯੋਗ ਨਰਿੰਦਰ ਮੋਦੀ ਜੀ ਨੇ ਜਿਹੜਾ ਸੁਪਨਾ ਦੇਖਿਆ ਡਿਜੀਟਲ ਇੰਡੀਆ ਦਾ, ਉਹਦੇ ਤਹਿਤ ਜਿਹੜੇ ਡਿਪਾਰਟਮੈਂਟ ਤੋਂ ਡਿਜੀਟਲਾਈਜੇਸ਼ਨ ਹੋ ਗਏ, ਉੱਥੇ ਜਿਹੜਾ ਹੁਣ ਰਾਸ਼ਨ ਹੈ ਇਹ ਕਾਰਡ ਦੇ ਨਾਲ ਮਿਲਣਾ। ਸੋ ਇਹ ਕੋਈ ਕਾਂਗਰਸ ਪਾਰਟੀ ਨੇ ਕੋਈ ਨਵਾਂ ਕਾਰਡ ਨਹੀਂ ਬਣਾ ਕੇ ਦਿੱਤਾ, ਜਿਹਦੇ ਕੋਲ ਆਹ ਨੀਲੇ ਕਾਰਡ ਸੀ ਉਹਨਾਂ ਨੂੰ ਜਿਹੜਾ ਇਸ ਕਾਰਡ ਦੇ ਮੁਤਾਬਕ ਆਹ ਕਾਰਡ ਬਣਾ ਕੇ ਦਿੱਤਾ ਹੈ। ਸੋ ਅੱਜ ਉਹ ਕਾਰਡ ਜਿਹੜਾ ਬਣਾ ਕੇ ਦਿੱਤਾ, ਉਹਦੇ ਜਿਹੜੇ ਕਾਂਗਰਸ ਪਾਰਟੀ ਦੇ ਵਰਕਰ ਆਪਣੀ ਜੇਬਾਂ ਦੇ ਵਿੱਚ ਕਾਰਡ ਪਾ ਕੇ ਜਿਨ੍ਹਾਂ ਦੇ ਨਾਲ ਅੱਖ ਭਿੜਦੀ ਹੈ ਉਹਨਾਂ ਨੂੰ ਇਹ ਦੇ ਰਹੇ, ਬਾਕੀ ਉਹਨਾਂ ਨੇ ਆਪਣੀ ਜੇਬਾਂ ਦੇ ਵਿੱਚ ਪਾਏ ਹੋਏ ਆ। ਮੈਂ ਡਿਪਾਰਟਮੈਂਟ ਦੇ ਅਧਿਕਾਰੀਆਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਤੇ ਨਾਲ ਅਪੀਲ ਵੀ ਕਰਨਾ ਚਾਹੁੰਦਾ ਕਿ ਇਹ ਜਿਹੜਾ ਲੋਕਾਂ ਦੇ ਨਾਲ ਜਿਹੜਾ ਧੋਖਾਧੜੀ ਕੀਤੀ ਜਾ ਰਹੀ ਹੈ, ਤੁਸੀਂ ਇਹ ਕਾਂਗਰਸ ਪਾਰਟੀ ਦੇ ਵਰਕਰਾਂ ਕੋਲੋਂ ਕਾਰਡ ਲੈ ਕੇ ਆਪ ਲੋਕਾਂ ਤੱਕ ਮੁਹੱਈਆ ਕਰਵਾਓ ਤਾਂ ਕਿ ਲੋਕਾਂ ਦਾ ਇਹ ਘਾਣ ਨਾ ਹੋ ਸਕੇ। ਸੋ ਇਹ ਜਿਹੜੀ ਸਰਕਾਰ, ਸਾਡੀ ਸਰਕਾਰ ਨੇ ਜਿਹੜੇ ਨੀਲੇ ਕਾਰਡ ਬਣਾ ਕੇ ਦਿੱਤੇ ਸੀ, ਉਹਦਾ ਪ੍ਰਾਰੂਪ ਹੀ ਜਿਹੜਾ ਇਹ ਦੁਆਰਤੀ ਹੁਣ ਡਿਜੀਟਲ ਇੰਡੀਆ ਦੇ ਤਹਿਤ ਜਿਹੜਾ ਇਹ ਦਿੱਤਾ ਗਿਆ ਹੈ। ਸੋ ਇਹ ਜਿਹੜੀ ਲੋਕਾਂ ਦੇ ਨਾਲ ਅੱਜ ਇਹ ਕੀਤਾ ਜਾ ਰਿਹਾ, ਅਸੀਂ ਉਸ ਦਾ ਬਿਲਕੁਲ ਵਿਰੋਧ ਕਰਦੇ ਹਾਂ। ਔਰ ਅਸੀਂ ਇਹ ਵੀ ਨਾਲ ਦੀ ਨਾਲ ਡਿਪਾਰਟਮੈਂਟ ਨੂੰ ਕਹਿੰਦੇ ਹਾਂ ਕਿ ਜੇਕਰ ਲੋਕਾਂ ਦੇ ਨਾਲ ਇਹ ਧੱਕੇਸ਼ਾਹੀ ਚੱਲਦੀ ਰਹੀ ਤਾਂ ਅਸੀਂ ਉਹਨਾਂ ਦੇ ਦਫ਼ਤਰ ਦੇ ਮੂਹਰੇ ਬੈਠ ਕੇ ਧਰਨਾ ਦੇਵਾਂਗੇ। ਸੋ ਜਿਹੜੀ ਸਰਕਾਰ ਹੈ, ਕਿਤੇ ਨਾ ਕਿਤੇ ਇਹ ਬਿਲਕੁਲ ਗਲਤ ਕਰਦੀ ਵੀ ਆਮ ਲੋਕਾਂ ਦੇ ਨਾਲ। ਸੋ ਮੈਂ ਜਿਹੜੇ ਵਿਭਾਗ ਦੇ ਬੰਦੇ ਹੈ, ਉਹਨਾਂ ਨੂੰ ਇਹ ਕਹਿੰਦਾ ਕਿ ਤੁਸੀਂ ਇਹ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਕੋਲੋਂ ਕਾਰਡ ਲੈ ਲਓ ਔਰ ਇਹ ਆਮ ਲੋਕਾਂ ਤੱਕ, ਜਿਨ੍ਹਾਂ ਦਾ ਕਾਰਡ ਬਣਿਆ ਪਿਆ, ਉਹਨਾਂ ਤੱਕ ਜਿਹੜਾ ਕਾਰਡ ਪਹੁੰਚਾਓ ਤਾਂ ਕਿ ਉਹ ਆਪਣੀ ਸੁਵਿਧਾ ਹਾਸਲ ਕਰ ਸਕਣ।
ਇਹ ਜਿਹੜੇ ਸਮਾਰਟ ਕਾਰਡ ਬਣਾਏ ਆ, ਇੱਕ ਤਾਂ ਜਿਹੜਾ ਸਮਾਰਟ ਕਾਰਡ ਬਣਾਇਆ, ਇਹ ਲੋਕਾਂ ਨੂੰ ਵਹਿਮ ਪਾਇਆ ਜਾਂਦਾ ਵੀ ਜੀ ਇਹ ਜਿਹੜੇ ਕਾਰਡ ਬਣੇ ਆ ਨੀਲੇ ਕਾਰਡ ਨਹੀਂ ਬਣੇ ਆ, ਨੀਲੇ ਕਾਰਡ ਤੋਂ ਨਹੀਂ, ਜਦ ਕਿ ਨੀਲੇ ਕਾਰਡ ਦੀ ਇਹ ਡੁਪਲੀਕੇਟ ਕਾਪੀ ਆ। ਇਹ ਜਿੱਦਾਂ ATM ਦਾ ਕਾਰਡ ਹੁੰਦਾ, ਇਸ ਤਰ੍ਹਾਂ ਹੀ ATM ਦੇ ਤਰ੍ਹਾਂ ਕੇ ਕਾਰਡ ਬਣਾਇਆ ਗਿਆ ਹੈ। ਇਹ ਕੋਈ ਵਹਿਮ ਨਹੀਂ ਹੈ। ਜੋ ਅਕਾਲੀ ਦਲ ਬੀਜੇਪੀ ਦੀ ਸਰਕਾਰ ਨੇ ਸਹੂਲਤਾਂ ਦਿੱਤੀਆਂ ਸੀ, ਆਟਾ ਦਾਲ ਸਕੀਮ ਜਿਹੜੀ ਚਲਾਈ ਸੀ ਜਾਂ ਸ਼ਗਨ ਸਕੀਮ ਜਿਹੜੀ ਚਲਾਈ ਸੀ, ਉਹ ਕੋਈ ਇਹਨਾਂ ਨੇ ਕੋਈ ਉਹਦੇ ਵਿੱਚ ਕੋਈ ਵਾਧਾ ਨਹੀਂ ਕੀਤਾ। ਪਰ ਕਾਂਗਰਸ ਸਰਕਾਰ ਨੇ ਜਿਹੜਾ ਇਹ ਗਰੀਬਾਂ ਦੇ ਨਾਲ ਧੋਖਾ ਕੀਤਾ। ਪਰ ਹੁਣ ਜਿਹੜਾ ਵਾਰਡ ਦੇ ਵਿੱਚ ਕਾਰਡ ਵੰਡੇ ਜਾਂਦੇ ਆ, ਜਿਹੜਾ ਕਿ ਇੱਥੇ ਦਾ ਸੰਬੰਧਿਤ ਵਰਕਰ ਆ, ਜਿਹੜੇ ਸਾਡੇ ਵਰਕਰ ਆ, ਇੱਥੇ ਜਿਹੜਾ ਕਾਰਡ ਵੰਡਦੇ ਆ, ਉਹ ਕਾਰਡ ਜਿਹੜਾ ਪੱਖਪਾਤ ਕਰਕੇ ਵੰਡਿਆ ਜਾਂਦਾ। ਜਿਸ ਤਰ੍ਹਾਂ ਕਿ ਸਾਡੇ ਮੁਲਾਜ਼ਮ ਜਿਹੜੇ ਇੱਥੇ ਸਾਡੇ ਆ, ਸਾਡੇ ਜਿਹੜੇ ਨਾਲ ਚੱਲਦੇ ਆ, ਸਾਡੇ ਸਾਥੀ ਜਿਹੜੇ ਆ, ਉਹਨਾਂ ਨੂੰ ਕਾਰਡ ਨਹੀਂ ਦਿੱਤਾ ਜਾਂਦਾ, ਦੂਜਿਆਂ ਨੂੰ ਕਾਰਡ ਦੇ ਦਿੱਤਾ ਜਾਂਦਾ। ਉਹਨਾਂ ਦਾ ਕਾਰਡ ਜਿਹੜਾ ਉਹ ਆਪਣੀ ਜੇਬਾਂ 'ਚ ਪਾ ਕੇ ਘੁੰਮ ਰਿਹਾ। ਮੈਂ ਸੰਬੰਧਿਤ ਵਾਲਮੀਕ ਸਭਾ ਦਾ ਸੀਨੀਅਰ ਵਾਈਸ ਪ੍ਰਧਾਨ ਮਦਨ ਲਾਲ ਸਿੱਧੂ ਇਹ ਬੇਨਤੀ ਕਰਦੇ ਹਾਂ ਅਸੀਂ, ਜਿਹੜਾ ਮਹਿਕਮਾ ਇਹਦਾ, ਉਹ ਮਹਿਕਮਾ ਜਿਹੜਾ ਆਪਣੇ ਆਪ ਜਿਹੜਾ ਕਾਰਡ ਵੰਡੇ, ਇਹ ਵਰਕਰਾਂ ਦੇ ਕੋਲ ਨਹੀਂ ਕਾਰਡ ਦੇਣੇ ਚਾਹੀਦੇ ਸੀ। ਇਹ ਵਰਕਰ ਨਹੀਂ ਕਾਰਡ ਵੰਡ ਸਕਦੇ, ਕਾਰਡ ਵੰਡ ਸਕਦਾ ਸੰਬੰਧਿਤ ਮਹਿਕਮਾ ਜਾਂ ਉਹ ਮਹਿਕਮਾ ਨਾਲ ਹੋਵੇ।
ਤੁਸੀਂ ਕਹਿ ਸਕਦੇ ਵੀ ਇਹਦੇ ਵਿੱਚ ਵੀ ਰਾਜਨੀਤੀ ਹੋ ਰਹੀ ਹੈ?
ਇਹਦੇ ਵਿੱਚ ਬਹੁਤ ਜ਼ਿਆਦਾ ਰਾਜਨੀਤੀ ਹੋ ਰਹੀ ਹੈ। ਆਪਣਾ ਸੰਬੰਧਿਤ ਹੈ, ਜਿਹਦਾ ਪ੍ਰਧਾਨ ਜੀ ਨੇ ਪਹਿਲਾਂ ਤੁਹਾਨੂੰ ਦੱਸਿਆ ਹੀ ਹੈ, ਸਾਡੇ ਜਸ਼ਪਾਲ ਬੱਬੂ ਜੀ ਹੈ, ਡਬਲ ਐਫ ਦੇ ਵਿੱਚ ਹੈ, ਉਹ ਸਾਡਾ ਮੀਡੀਆ ਸਲਾਹ ਸਾਡਾ ਵਰਕਰ ਆ ਉਹ ਮੀਡੀਆ ਦਾ, ਉਹਨੂੰ ਕਾਰਡ ਨਹੀਂ ਦਿੱਤਾ ਗਿਆ। ਜਿੱਦਾਂ ਅੱਗੇ ਜਿਹੜਾ ਗਗਨਦੀਪ ਸਿੱਧੂ ਹੈ, ਉਹ ਵੀ ਇੱਕ ਜਿਹੜਾ ਸਾਡੇ ਨਾਲ ਚੱਲਦਾ ਪਿਆ, ਉਹਦਾ ਵੀ ਕਾਰਡ ਨਹੀਂ ਦਿੱਤਾ ਗਿਆ। ਇਸ ਤਰ੍ਹਾਂ ਹੀ ਕਿ ਜਿਹੜੇ ਸਾਡੇ ਵਾਰਡ ਦੇ ਵਿੱਚ ਆਪਾਂ ਹੋਰ ਤੁਹਾਨੂੰ ਲੈ ਕੇ ਚੱਲੀਏ ਅੱਗੇ ਤਾਂ ਤੁਹਾਨੂੰ ਹੋਰ ਪਤਾ ਲੱਗੂਗਾ। ਜਾਂ 19 ਜਿਹੜੇ ਵਾਰਡ ਹੈ, 19 ਵਾਰਡਾਂ ਦੇ ਵਿੱਚ ਤੁਸੀਂ ਘੁੰਮ ਕੇ ਦੇਖੋ ਤਾਂ ਜਿਹੜਾ ਉੱਥੇ ਪੱਖਬਾਜ਼ੀ ਕੀਤੀ ਜਾਂਦੀ ਹੈ। ਤਾਂ ਨਹੀਂ ਆ ਉੱਥੇ ਮੰਦਰ ਬੈਠੇ ਆ, ਉੱਥੇ ਜਿਹੜੇ ਕਾਂਗਰਸ ਦੇ ਵਰਕਰ ਆ ਉੱਥੇ ਬੈਠੇ ਆ, ਉਹ ਉੱਥੋਂ ਕਹਿੰਦੇ ਕਿ ਇੱਥੇ ਆ ਕੇ ਕਾਰਡ ਲੈ ਲਓ ਜੀ। ਇਸ ਕਰਕੇ ਅਸੀਂ ਨਿਖੇਧੀ ਕਰਦੇ ਹਾਂ। ਅੱਜ ਇੱਥੇ ਜਿਹੜੇ ਇਸ ਵਾਰਡ ਦੇ ਵਿੱਚ ਖੜ ਕੇ ਨਿਖੇਧੀ ਕਰਦੇ ਹਾਂ, ਨਾਲ ਚੇਤਾਵਨੀ ਦਿੰਦੇ ਹਾਂ ਵਾਲਮੀਕ ਸਭਾ ਵੱਲੋਂ, ਜਿਹੜੇ ਸਾਥੀ ਜਿਹੜੇ ਬੈਠੇ ਆ ਗੋਲ ਮਾਰਕੀਟ ਜਾਂ ਪ੍ਰਬੰਧਕੀ ਦੇ ਜਿਹੜਾ ਮਹਿਕਮੇ ਦਾ ਅਧਿਕਾਰੀ ਹੈ, ਉਹਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਵੀ ਤੁਸੀਂ ਆਪਣੇ ਆਪ ਜਿਹੜਾ ਕਾਰਡ ਵੰਡੋ ਆ ਕੇ, ਨਹੀਂ ਤਾਂ ਜਿਹੜਾ ਕਿ ਵਾਲਮੀਕ ਸਭਾ ਇਹਦੇ ਲਈ ਸੰਘਰਸ਼ ਕਰੇਗੀ। ਐਨੀ ਬੇਨਤੀ ਕਰਦਾ ਹੋਇਆ ਮੈਂ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਨੀਲੇ ਕਾਰਡ ਬਣਾਏ ਸੀਗੇ ਵੀ ਸਾਰਿਆਂ ਨੂੰ ਸਮਾਰਟ ਕਾਰਡ ਵੰਡਦੇ ਪਏ ਆ। ਦੂਜੀ ਧਿਰ ਜਿਹੜੀ ਕਾਂਗਰਸ ਪਾਰਟੀ ਦੇ ਹੈਗੇ ਮੈਂਬਰ, ਜਾਂ ਇੱਥੇ ਦੇ ਦਾਅਵੇਦਾਰ ਹੈ। ਜਦੋਂ ਅਸੀਂ ਪੁੱਛਿਆ ਉਹਨਾਂ ਨੂੰ ਵੀ ਸਾਡੇ ਕਾਰਡ ਵੀ ਸਾਨੂੰ ਦਿੱਤੇ ਜਾਣ, ਤਾਂ ਸਾਨੂੰ ਕਹਿੰਦੇ 19 ਨੰਬਰ ਵਾਰਡ ਦੇ ਵਿੱਚ ਲੈ ਲਓ ਪੁਰਾਣੇ ਗੁਰਦੁਆਰੇ, ਤਾਂ ਕਿ ਉੱਥੇ ਕੋਈ ਸਰਕਾਰੀ ਨਾ ਕੋਈ ਦਫ਼ਤਰ ਹੈ ਜੀ, ਨਾ ਕੋਈ ਸਾਨੂੰ, ਬਲਕਿ ਤਾਂ ਸਾਨੂੰ ਗੋਲ ਮਾਰਕੀਟ ਦੇਣੇ ਚਾਹੀਦੇ ਹੈ। ਵੀ ਸਾਡੇ ਨਾਲ ਉੱਦੇ ਮਤਲਬ ਸ਼ੋਸ਼ਣ ਕਰਦੇ ਇੱਕ ਤਰ੍ਹਾਂ ਵੀ ਪਾਰਸ਼ਲਟੀ ਕਰਦੇ ਵੇ, ਪਾਰਟੀਬਾਜ਼ੀ ਕਰਕੇ ਆਪਣੇ ਲੋਕਾਂ ਨੂੰ ਦੇਈ ਜਾਂਦੇ ਔਰ ਸਾਨੂੰ ਨਹੀਂ ਦਿੰਦੇ ਵੇ। ਕੋਈ ਦਫ਼ਤਰ ਨਹੀਂ ਹੈ ਜੀ, ਕੋਈ ਸਰਕਾਰੀ ਉੱਥੇ ਦਫ਼ਤਰ ਨਹੀਂ ਹੈ। ਵਾਲਮੀਕੀ ਮੰਦਿਰ ਹੈ ਉੱਥੇ, ਉੱਥੇ ਸਾਨੂੰ ਬੁਲਾ ਕੇ ਉੱਥੇ ਕਹਿੰਦੇ ਉੱਥੋਂ ਲੈ ਜਾਓ ਆਪਣਾ ਕਾਰਡ। ਜਿਹੜਾ ਵਾਲਮੀਕੀ ਮੰਦਿਰ ਹੈ, ਉਹਦੇ ਨਾਲ ਕਾਂਗਰਸ ਦਾ ਦਫ਼ਤਰ ਬਣਾਇਆ ਹੋਇਆ ਜੀ, ਕਹਿੰਦੇ ਉੱਥੇ ਆ ਕੇ ਆਪਣਾ ਕਾਰਡ ਲੈ ਜਾਓ। ਹਾਂਜੀ,
ਤੁਹਾਡੇ ਹਿਸਾਬ ਨਾਲ ਕਿਆ ਹੋਣਾ ਚਾਹੀਦਾ?
ਇਹ ਤੇ ਕਾਰਵਾਈ ਹੋਣੀ ਚਾਹੀਦੀ ਜੀ, ਜਾਂ ਪ੍ਰਸ਼ਾਸਨ ਜਿਹੜਾ ਹੈਗਾ ਵੀ ਗੋਲ ਮਾਰਕੀਟ ਸਾਨੂੰ ਇੰਸਪੈਕਟਰ ਕਾਰਡ ਵੰਡੇ ਸਾਨੂੰ ਖੁਦ, ਨਾ ਕਿ ਇਹ ਵੰਡਣ ਕਾਂਗਰਸ ਪਾਰਟੀ ਦੇ ਜਿਹੜੇ ਵੀ ਲੀਡਰ ਬਣੀ ਫਿਰਦੇ ਆਪਣੇ ਆਪ ਨੂੰ। ਵੀ ਇਹਦਾ ਪਾਰਸ਼ਲਟੀ ਰਾਜਨੀਤੀ ਕਰਦੇ ਵੇ ਸਾਡੇ ਨਾਲ, ਸਾਡੇ ਲੋਕਾਂ ਨਾਲ।
ਇਹ ਨਾ ਸਮਾਰਟ ਕਾਰਡ ਆਪਣੀ ਜੇਬਾਂ 'ਚ ਲੈ ਕੇ ਘੁੰਮਦੇ ਆ ਕਾਂਗਰਸੀ। ਸਾਡੇ ਹਜੇ ਘਰ ਤੱਕ ਤਾਂ ਪਹੁੰਚੇ ਨਹੀਂ ਆ, ਨਾ ਸਾਡਾ ਨਾਮ ਲਿਖ ਕੇ ਲੈ ਕੇ ਗਏ ਆ। ਸਾਨੂੰ ਨਹੀਂ ਪਤਾ ਇਹਦੇ ਬਾਰੇ 'ਚ। ਹਾਂਜੀ, ਇਹਨਾਂ ਦੇ ਬਾਰੇ ਦੋ ਵਾਰ ਪੁੱਛ ਪਤਾ ਕਰਿਆ ਤਾਂ ਕਹਿੰਦਾ ਤਾਂ ਅਸੀਂ ਪ੍ਰੂਫ ਲੈ ਜਾਏਂਗੇ, ਤਾਂ ਘਰੋਂ ਲੈ ਜਾਏਂਗੇ। ਹਜੇ ਤੱਕ ਤਾਂ ਕੋਈ ਨਹੀਂ ਪਹੁੰਚਿਆ ਸਾਡੇ ਘਰ ਤੱਕ।
ਕਿਆ ਹੋਣਾ?
ਤਾਂ ਸਾਰਿਆਂ ਨੂੰ ਦਿੱਤੇ ਹੈਗੇ, ਸਾਡੇ ਵੀ ਮੁੰਡੇ ਵਿਹਲੇ ਹੈਗੇ, ਉਹਨਾਂ ਨੂੰ ਵੀ ਦਿੱਤੇ ਜਾਵੇ। ਸਾਡੇ ਤੱਕ ਘਰ ਤੱਕ ਤਾਂ ਕੋਈ ਨਹੀਂ ਪਹੁੰਚਿਆ ਹਜੇ ਤੱਕ। ਦੋ ਵਾਰ ਨਾਮ ਲਿਖ ਕੇ ਲੈ ਗਏ, ਪਰ ਹਜੇ ਤੱਕ ਨਹੀਂ। ਨਹੀਂ, ਜੇਬ 'ਚ ਕਾਰਡ ਲੈ ਕੇ ਘੁੰਮਦੇ ਆ। ਅਸੀਂ ਇਹ ਚਾਹੁੰਦੇ ਕਿ ਦਫ਼ਤਰ ਵਾਲੇ ਸਾਨੂੰ ਕਾਰਡ ਵੰਡਣ।
ਨਹੀਂ ਜੀ ਨਹੀਂ, ਸਾਨੂੰ ਨਹੀਂ ਮਿਲਿਆ ਜੀ ਕਾਰਡ। ਕਾਰਨ ਇਹ ਹੈ ਜੀ ਕਿ ਉਹ ਆਪਣੇ ਪਾਰਟੀ ਦੇ ਵਰਕਰਾਂ ਨੂੰ ਦਿਆ ਕਰਦੇ ਜੀ, ਜਿਹੜੇ ਕਾਂਗਰਸ ਪਾਰਟੀ ਨਾਲ ਪਰਸਨਲ ਬੰਦਿਆਂ ਨੂੰ ਵੰਡਦੇ ਪਏ ਆ ਜੀ। ਉਹ ਕਹਿੰਦੇ ਜੀ ਉੱਥੇ ਆਓ ਜੀ ਬਾਲਿੰਗ ਮੰਦਰ। ਨਹੀਂ, ਦਫ਼ਤਰ ਤਾਂ ਨਹੀਂ ਹੈ, ਮੰਦਰ ਹੈ ਜੀ ਬਾਲਿੰਗ ਮੰਦਰ। ਉੱਥੇ ਆਪ ਬੈਠੇ ਆ ਜੀ ਉਹ ਕਾਂਗਰਸ ਪਾਰਟੀ ਬੰਦੇ। ਹਾਂਜੀ, ਆਪਣੇ ਜੇਬ 'ਚ ਪਾਏ ਵੀ ਉਹ ਵੰਡਦੇ ਪਏ ਜੀ। ਸਾਰੇ ਹਿਸਾਬ ਨਾਲ ਇਹ ਹੋਣਾ ਚਾਹੀਦਾ ਜੋ ਸਰਕਾਰੀ ਬੰਦੇ ਹੈਗੇ, ਜਿਹਦੀ ਡਿਊਟੀ ਹੈਗੀ, ਉਹ ਘਰ ਘਰ ਆ ਕੇ ਵੰਡਣ ਕਾਰਡ, ਸਭ ਦਾ ਸਭ ਦੇ ਦੇਣ ਕਾਰਡ।
ਕਾਰਡ ਤਾਂ ਇੱਦਾਂ ਹੈ ਕਿ ਜਿਨ੍ਹਾਂ ਨੂੰ ਕਣਕ ਮਿਲ ਰਹੀ ਸੀਗੀ ਪਿੱਛੇ, ਉਹਨਾਂ ਸਾਰਿਆਂ ਦੇ ਬਣ ਕੇ ਆਏ ਹੋਏ ਸਮਾਰਟ ਕਾਰਡ, ਤੇ ਇਹਦੀ ਪ੍ਰੋਸੈਸ ਚੱਲ ਰਹੀ ਹੈ, ਕਾਰਡਾਂ ਦੀ ਵੰਡ ਜਾਰੀ ਹੈ, ਸ਼ਹਿਰ ਵਿੱਚ ਵੀ ਤੇ ਪਿੰਡਾਂ ਵਿੱਚ ਵੀ ਚੱਲ ਰਹੀ ਪ੍ਰੋਸੈਸ। ਨਹੀਂ, ਦਫ਼ਤਰ ਤਾਂ ਬੰਦ ਨਹੀਂ ਹੁੰਦਾ, ਦਫ਼ਤਰ ਆਲਵੇਜ਼ ਓਪਨ ਹੈ।
ਜੀ।
ਠੀਕ ਹੈ ਜੀ, 9 ਤੋਂ 5 ਦਫ਼ਤਰ ਖੁੱਲ੍ਹਾ ਹੁੰਦਾ ਵਰਕਿੰਗ ਡੇਜ਼ ਵਾਲੇ ਦਿਨ। ਠੀਕ ਹੈ ਜੀ। ਤੇ ਬਾਕੀ ਜਿਨ੍ਹਾਂ ਨੂੰ ਕਾਰਡ ਵਿੱਚ ਪ੍ਰੋਬਲਮ ਆਉਂਦੀ ਵੀ, ਉਹ ਆਪਣੇ ਕੰਸਰਨਡ ਡਿਪੂ ਹੋਲਡਰ ਨੂੰ ਕੰਟੈਕਟ ਕਰਨ। ਠੀਕ ਹੈ ਜੀ। ਜੇ ਉਸ ਤੋਂ ਬਾਵਜੂਦ ਵੀ ਕੋਈ ਪ੍ਰੋਬਲਮ ਆਉਂਦੀ ਤੇ ਦਫ਼ਤਰ ਆ ਕੇ ਕੰਟੈਕਟ ਕਰਨ। ਇਹ ਜਿਹੜੇ ਕਾਰਡ ਹੁਣ ਤੱਕ ਪਿੱਛੇ ਜਿਹੜੀ ਫ੍ਰੀ ਕਣਕ ਮਿਲੀ ਹੈ, ਫ੍ਰੀ ਕਣਕ ਤੱਕ ਜਿਹੜੇ ਵੀ ਕਾਰਡ ਜਿਨ੍ਹਾਂ ਨੂੰ ਕਣਕ ਮਿਲਦੀ ਸੀਗੀ, ਉਹਨਾਂ ਸਾਰਿਆਂ ਦੇ ਬਣ ਕੇ ਆਏ ਹੋਏ ਸਮਾਰਟ ਕਾਰਡਸ।
ਠੀਕ ਹੈ।
ਠੀਕ ਹੈ ਜੀ, ਉਹਨਾਂ ਸਾਰਿਆਂ ਦੇ ਬਣੇ ਹੋਏ, ਮਤਲਬ ਨਿਊ ਪ੍ਰਿੰਟ ਹੋ ਕੇ ਆਏ, ਚਿੱਪ ਵਾਲੇ ਕਾਰਡ ਹੈ ਇਹ ਸਮਾਰਟ ਰਾਸ਼ਨ ਕਾਰਡ ਸਕੀਮ ਦੇ ਅੰਡਰ, ਉਹ ਬਣ ਕੇ ਆਏ ਹੋਏ ਸਾਰਿਆਂ ਦੇ ਆਏ ਹੋਏ।
ਜੇ ਕਿਸੇ ਨੂੰ ਦਿੱਕਤ ਪਰੇਸ਼ਾਨੀ ਆਵੇ।
ਵੀ ਸਾਡੇ ਨਾਲ ਜੁੜੋ। ਅਸੀਂ ਮਿਲਾਂਗੇ ਫੇਸਬੁੱਕ ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ ਟਵਿੱਟਰ ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ ਸਿਰਫ Punjab wire news ਦੇ ਨਾਲ।